ਇੱਕ ਪਾਸੇ ਤਾਂ ਅਸੀਂ ਏਡੇ ਵੱਡੇ ਸੰਕਟ ਦਾ ਸਾਹਮਣਾ ਕਰ ਰਹੇ ਹਾਂ ਉਹ ਬਾਹਰ ਜੋਂ ਵੀ ਪੰਜਾਬ ਹੈ ਅਬੋਹਰ ਤੋਂ ਲੈ ਕੇ ਫਾਜ਼ਿਲਕਾ ਤੋਂ ਲੈ ਕੇ ਪਠਾਨਕੋਟ ਤੱਕ ਕੋਈ ਨਾ ਕੋਈ ਡਰੋਨ ਮਿਜ਼ਾਈਲ ਕੁਝ ਹਰ ਰੋਜ਼ ਰਾਤ ਨੂੰ ਉਹ ਅਟੈਕ ਕਰਦੇ ਅਸੀਂ ਪੁਲਿਸ ਨੂੰ ਤੇ ਆਰਮੀ ਨੂੰ ਉੱਥੇ ਭੇਜਦੇ ਹਾਂ ਆਰਮੀ ਦਾ ਸਹਿਯੋਗ ਕਰਦੇ ਤੇ ਦੂਜੇ ਪਾਸੇ ਆ ਜਿਹੜਾ ਸਾਨੂੰ ਮੜਿਆ ਹੋਇਆ ਜਿਹੜਾ ਆਨਕ ਇਹ ਤੜਕੀ ਇਹ ਆ ਜਾਂਦੇ ਆ ਕੋਈ ਸੱਕਰ 6:30 ਵਜੇ ਆ ਕੇ ਕਿਤੇ ਰਾਤ ਨੂੰ 1:00 ਵਜੇ ਆ ਕੇ ਅਸੀਂ ਹੁਣ ਡੇਟ ਖੋਲਣ ਲੱਗੇ ਖੋਲ ਜਦ ਕਿ ਹਾਈ ਕੋਰਟ ਨੇ 28 ਤਰੀਕ ਦੇ ਤੂ ਸਾਰੇ ਲੀਗਲੀ ਸੀ ਸਾਖ ਪੱਤਰੀ ਸਭ ਨੇ ਆ ਪਰ ਪਤਾ ਨਹੀਂ ਕਿਉਂ ਜਿੱਦ ਫੜੀ ਹੋਈ ਹੈ ਕਿ ਆ ਪਾਣੀ ਇਥੋਂ ਲੈਣੇ ਨੇ ਤੇ ਜੇ ਉਹ ਜਿੱਤੀ ਨੇ ਤਾਂ ਜਿੱਤ ਪੰਜਾਬੀਆਂ ਦੀ ਵੀ ਮੰਨੀ ਹੋਣੀ ਤੀਜੀ ਵਾਰ ਮੰਨ ਵਿੱਚ ਆਉਣਾ ਪਏਗਾ ਜੀ ਵਾਰ ਹੁਣ ਕਿ ਕਿਹੜੀ ਲੜਾਈ ਲੜੀਏ ਮੈਨੂੰ ਸਮਝਿਆ ਉਧਰਲੀ ਲੜਾਈ ਲੜੀ ਜਾਂ ਲੜੀ ਫਿਰ ਕਹਿੰਦੇ ਜੀ ਹਾਈ ਕੋਰਟ ਦਾ ਕਿਹੜਾ ਹਾਈ ਕੋਰਟ ਦਾ ਆਡਰ ਕਰਤਾ ਤੁਸੀਂ ਇੱਥੇ ਲਿਖਾਈ ਕੋਰਟ ਨੇ ਪਾਣੀ ਦਿੱਤਾ Rajasthan ਨੇ ਕੱਲ ਆਰਮੀ ਦੀ ਰਿਕਵੈਸਟ ਸੀ ਕਿ Rajasthan ਚ ਆਰਮੀ ਕਾਫੀ ਭੋਜ ਲਾਤੀ ਤੀਏ ਵੀ ਉਥੇ ਪੀਣ ਵਾਲੇ ਪਾਣੀ ਦੀ ਘਾਟ ਹੈ ਅਸੀਂ ਰਾਤੋਂ ਰਾਤ ਉਹਨਾਂ ਨੂੰ ਸੀ ਆਪਣੇ ਸੋਚ ਪਾਣੀ ਦੇ ਆਰਮੀ ਵਾਸਤੇ ਖੂਨ ਵੀ ਆਜਦਾ ਪਾਣੀ ਦੀ ਹੈ ਪਰ ਆਹ ਨਹੀਂ ਆ ਜਿਹੜਾ ਤੱਕਾ ਕਰਦੇ ਅਸੀਂ ਆਪਣੇ ਹਿੱਸੇ ਤੋਂ ਦਿੱਤਾ ਹੈ ਹਰੀ ਕੇ ਪਤਨ ਆਰਮੀ ਵਾਸਤੇ ਅਸੀਂ ਲਿਖ ਵੀ ਦਿੱਤਾ ਕਿ ਆਰਮੀ ਵਾਸਤੇ ਪਾਣੀ ਪੀਣ ਵਾਸਤੇ ਪਰ ਆ ਅਸੀਂ ਐਡਾ ਵੱਡਾ ਸੰਕਟ ਪੰਜਾਬ ਪੁਲਿਸ ਸਾਡੇ ਵਲੰਟੀਅਰ ਸਾਡੇ ਸਿਵਲ ਡਿਫੈਂਸ ਸਾਡੇ ਐਨਸੀਸੀ ਐਨਐਸਐਸ ਨਹਿਰੂ ਯੁਵਾ ਕਿੰਨੇ ਤੇ ਸਾਡੇ ਵਲੰਟੀਅਰ ਸਾਰੇ ਉਹ ਇੱਕ ਪਾਸੇ ਲੜੇ ਸਾਡਾ 3 ਕਰੋੜ ਬੰਦਾ ਇੱਕ ਪਾਸੇ ਖੜਾ ਹੈ ਇਹ ਬੀਵੀਐਮਡੀ ਵਾਲੇ ਰੋਜ਼ ਉਹਦੇ ਚੱਕੇ ਹੋਏ ਬੀਜਪੀ ਦੇ ਤੜਕੇ ਇੱਥੇ ਆ ਜਾਂਦੇ ਕਸੂ ਕਿੱਥੇ ਕਿੱਥੇ ਪੈਰਾਂ ਦੀ ਮਨੂ ਇਹ ਉਹ ਖੱਤਰ ਹੋਰੀ ਉਪਰੋਂ ਇੱਜਾ ਦਾ ਸਵਾਲ ਬਣਾਈ ਬੈਠੇ ਨੇ ਪਤਾ ਨਹੀਂ 8 ਦਿਨਾਂ ਚ ਕਿਹੜੀ ਖੇਤੀ ਕਰਨਗੇ ਜਿਹੜੀ 8 ਦਿਨਾਂ ਦੀ ਮਤਲਬ ਕਿ ਬੈਠੇ ਹੁਣ ਬੈਠੀ ਪਾਣੀ ਮਿਲ ਜੂਗਾ ਨਾਲ ਇਸ ਮੌਕੇ ਟਕਟੁਕਟੇ ਨਾ ਕਰਨ ਪੰਜਾਬ ਦਾ ਧਿਆਨ ਕਿਤੇ ਹੋਰ ਲੈ ਰਹੇ ਨੇ ਪਰ ਇਹ ਵੀ ਸਾਡੀ ਲੜਾਈ ਜੇ ਸਾਡੀ ਉਹ ਲੜਾਈ ਹੈ ਨਾ ਤਾਂ ਇਹ ਵੀ ਸਾਡੀ ਲੜਾਈ ਪਾਣੀ ਦੀ ਪੜਾਈ ਸਾਡੀ ਹੋਣੀ ਚਾਹੀਦੀ। ਤੁਹਾਡਾ ਧੰਨਵਾਦ ਤੁਸੀਂ ਆ ਜੰਨੇ ਹੋ। ਤੁਸੀਂ ਚੁੱਕਣੇ ਹੋ ਤਾਂ ਮੁੜ ਜਾਣਾ। ਕਿਸੇ ਪਾਸਿਓਂ ਵੀ ਸਹੀ ਨਹੀਂ ਕੋਈ ਆਰਡਰ ਨਹੀਂ ਹੈਗਾ ਜਿਹੜਾ ਹਾਈਕੋਰਟ ਦਾ। ਦਿਖਾ ਦਿਓ ਨਾ ਹੀ ਉਹ 2 ਤਰੀਕ ਨੂੰ ਅਸੀਂ ਐਂ ਕਿਹਾ ਸੀ 5 ਤਰੀਕ ਨੂੰ ਅਸੀਂ ਐਂ ਕਿਹਾ ਸੀ ਕਿਹੜੀਆਂ ਬੁਲਮੀ ਡੇਤੀਆਂ ਪੰਜਾਬ ਤੋਂ ਬਿਨਾ ਕਿਵੇਂ ਮੀਟਿੰਗਾਂ ਕਰ ਲਵਾਂਗੇ ਉਹ ਤੋਂ ਬੀਬੀਐਮ ਬੀਬੀਏ ਕਟਿਆ ਹਰਕਤ ਜਿਹੜੀ ਹੈ ਬੰਦ ਹੋਣੀ ਚਾਹੀਦੀ ਹੈ ਕਿ ਅਸੀਂ ਹਾਈ ਲੈਵਲ ਤੇ ਵੀ ਇਹਨਾਂ ਨਾਲ ਗੱਲ ਕਰ ਰਹੇ ਹਾਂ ਕਿ ਕਿਰਪਾ ਕਰਕੇ ਉੱਥੇ ਕੋਈ ਹੁਣ ਆ ਜਿਹੜਾ ਜ਼ੋਨ ਹੈ ਸੈਂਸਿਟਿਵ ਜ਼ੋਨ ਹੈ ਕਿੱਥੇ ਪਵੇ ਬਲੈਕਆਊਟ ਵੇਲੇ ਇੱਥੇ ਇੱਕ ਬੰਦਾ ਵੀ ਨਹੀਂ ਚਾਹੀਦਾ ਕਿਉਂਕਿ ਟਾਰਗੇਟ ਤੇ ਹੈ ਸਾਰੇ ਪੰਨਾ ਧਾਪੁਰ ਕੰਡੀ ਵੀ ਅੱਜ ਕੋਲੋਂ ਦੇਖੇ ਗਏ ਆ ਹਾਂ ਜੀ ਸਾਕੇ ਉੱਤੇ ਡਰੋਨ ਘੁੰਮਦੇ ਸੀ ਤੇ ਸਾਨੂੰ ਤੁਸੀਂ ਇੱਥੇ ਪਿਠਾਰ ਕੇ ਤੁਹਾਡੀਆਂ ਕਰਤੂਤਾ ਕਰਕੇ ਅਸੀਂ ਇੱਥੇ ਬੈਠੇ ਜੇ ਕੱਲ ਨੂੰ ਕੋਈ ਆਪ ਨੂੰ ਕੋਈ ਜਨਵਾਰ ਹੋਗਾ ਫਿਰ ਭਾਜਪੀ ਬੀਬੀਐਮ ਦੀ ਕਦੇ ਚੇਅਰਮੈਨ ਭੇਜਤਾ ਕਦੇ ਕੋਈ ਭੇਜਤਾ ਕਦੇ ਕੋਈ ਭੇਜਤਾ ਨਹੀਂ ਚੱਲੂਗਾ ਇਹ ਕੋਈ ਨਹੀਂ ਮੈਨੂੰ ਤੁਹਾਡੇ ਤੇ ਯਕੀਨ ਆ ਤੁਸੀਂ ਆ ਗਏ ਹੋ ਇੱਥੇ ਮੈਂ ਉਪਰੋਂ ਵੀ ਪੁਲਿਸ ਵੀ ਪੁਲਸ ਨੂੰ ਪੁਲਸ ਨੂੰ ਕਿ ਡਰਾਉਣ ਲੱਗ ਜਾਂਦੇ ਇਹਨਾਂ ਨੂੰ ਚੱਕੋ ਇਹਨਾਂ ਨੂੰ ਤੇ ਪੱਛੀ ਫਾਉ ਕੀ ਗਲਤੀ ਅਸੀਂ ਆਪਦੇ ਬੱਚੋ ਆਖਦੇ ਆਪਦੇ ਬਜ਼ੁਰਗਾਂ ਦੇ ਆਪਦੇ ਚਾਚੇ ਤਾਏ ਕਿਉਂ ਪਰਚੀ ਪਈ ਐ ਵੀ ਕੀ ਕੀ ਗਲਤ ਕਰਤਾ ਪਾਣੀ ਦੀ ਰੱਖੀ ਆ ਇਹਨੇ ਤੁਸੀਂ ਕਾਗਜ਼ ਲੈ ਆਓ ਮੈਂ ਮੰਨ ਜੂਗਾ ਸਰ ਤੇ ਆਹ ਪਾ ਕਾਗਜ਼ਾ ਜੇ ਇੰਨੀ ਤਰੀਕ ਤੱਕ ਪਾਣੀ ਕੱਟੋ ਅਰੇ ਲੋ ਉੱਥੇ ਲੋ ਹਾਂ ਚਾਹ ਵੜਦੇ ਨੇ ਉੱਥੋਂ ਕੋਲਾ ਵੀ ਨਾ ਕਰ ਸਵੇਰ ਆ ਜੋ ਉਸ ਦਾ ਪਟੇ ਨੇ ਜਿਉਂ ਤੁਹਾਨੂੰ ਪਤਾ ਹੀ ਲੱਗ ਗਿਆ ਵੀ ਕਤੰਦਰ ਬੈਠੀ ਹੈ ਮੂਹਰੇ ਵੀ ਨਹੀਂ ਵੜ ਦਿੰਦੇ ਸਾਨੂੰ ਕਿਉਂ बार-बार ਤਾਂ ਕਰਦੇ ਹੋ ਕਿਉਂ ਸਾਡੇ ਸਰਪ੍ਰਦਾਮ ਧਿਆਨ ਲੈਂਦੇ ਹੋ ਤੁਸੀਂ ਬਹੁਤ ਗਲਤ ਕਰ ਬਹੁਤ ਜ਼ਿਆਦਾ ਗਲਤ ਨਿੰਦਰੀਓ ਕਰ ਲੈ ਅਸੀਂ ਕਿਸਾਨਾਂ ਦੇ ਹੱਕ ਚ ਕਿਸਾਨਾਂ ਦਾ ਪਾਣੀ ਬਚਾਉਣ ਕੋਲ ਸਾਂ ਹੁਣ ਪੁੱਛੋ ਕਿ ਤੇਰੇ ਕਿਸਾਨ ਕਿਸਾਨ ਕੀ ਲਾ ਇੱਕ ਬਿਆਨ ਵੀ ਦਿੱਤਾ ਹੈ ਇੱਕ ਬਿਆਨ ਹਾਂ ਯਾਰ ਪੰਜਾ ਪੰਜਾਬ ਦੇ ਪਾਣੀਆਂ ਵਾਸਤੇ ਸੀ ਖੜਾ ਨਹੀਂ ਇੱਕ ਬਿਆਨ ਦਿਖਾ ਦਿਓ ਜੀ ਕੋਈ ਨਹੀਂ ਲੜ ਲਾਂਗੇ ਇਕੱਲੇ ਲੜ ਲਾਂਗੇ ਇਹ ਮੈਂ ਤੇਰੀ ਸੋਲ ਤੇ ਇੱਥੋਂ ਉਹਨਾਂ ਦੀ ਹੁਣ ਇੱਥੋਂ ਉਹਨਾਂ ਦੀ ਜਿੰਦਾਬਾਦ ਇੱਥੋਂ ਉਹਨਾਂ ਦੀ ਸੋਚ ਪਤਾ ਲੱਗਦੀ ਹੈ ਨਾ ਕੱਲੇ ਧਰਮੀ ਨੂੰ ਕੱਲੇ ਹਾਈਵੇ ਰੋਕਣੇ ਆਓ ਫਿਰ ਇੱਥੇ ਕੋਈ ਗੱਲ ਨਹੀਂ ਅਸੀਂ ਆ ਗਏ। ਕੋਈ ਜ਼ਰੂਰ ਤੇ। ਪਰ ਕੱਲ ਨੂੰ ਸਾਡੇ ਕੋਲ ਨਾ ਆਉਣ ਹੋਏ ਇਸ ਕਰਕੇ ਮੰਗ ਕਰਦੇ। ਹੋਰ ਪਾਣੀ ਕਿਹਦਾ ਵਿਚਾਰੇ ਖੇਤਾਂ ਦਾ ਵੀ ਕਰ ਰਹੇ। ਅਧਰਿਕ ਤੇ ਨੇ ਹੁਣ ਸਾਰੇ ਉਹ ਜਿਹੜੇ ਪਾਣੀਆਂ ਦੇ ਰੱਖੇ ਜਿਹੜਾ ਜਿਹੜਾ ਧਰਨੀ ਦਿੰਦੇ ਹੁੰਦੇ ਸੀ ਪਾਣੀਆਂ ਦੇ ਰੱਖੀ ਹਾਂ ਸੀ। ਅਦੇ ਬੁੱਡੇ ਨਾਲੇ ਤੇ ਬੈਠੇ ਕਦੇ ਕਿਤੇ ਬੈਠੇ ਕਦੇ ਕਿਤੇ ਬੈਠੇ ਕਿਤੇ ਨੇ ਆਉ। ਕੋਈ ਨੋਟ ਜਿ ਮਿਲਿਆ ਕੋਈ ਤੁਮ। ਬਸ। ਬਸ ਹੁਣ ਤਾਂ ਅਗੱਤ ਚਲਾਉਂਦੇ ਆ। ਕੰਨਾਂ ਤਾਂ ਬਸ। ਉਹਨਾਂ ਦਾ ਵੀ ਬਲੋਡ ਹੋਊਗਾ ਪਬਲਿਕ ਕਰੋਗੇ ਮੈਂ ਨਹੀਂ ਕਹਿੰਦਾ ਹੋਰ ਲੋਕਾਂ ਨੂੰ ਪਤਾ ਲੱਗ ਜਾਊਗਾ ਕੌਣ ਕਿੱਥੇ ਖੜਾ ਹਾਂ ਉਹ ਐਂ ਸੀ ਨਹੀਂ ਹੈਗੇ ਨਾ ਇਹ ਗੱਲ ਹੈ ਸੀ ਵਾਲੀਆਂ ਟਰਾਲੀਆਂ ਨਹੀਂ ਹੈਗੀਆਂ ਇੱਥੇ ਤੇ ਇੱਥੇ ਮੁਸ਼ਕਿਲ ਹੈ ਕਾ ਕਰ ਨੂੰ ਵਿੰਡੋਟਾ ਕਰਿਆ ਕਰ ਲੀ ਜੀ ਕੋੜੇ ਕਰ ਲੀ ਉਸੇ ਹਾਂਜੀ ਵਾਹ ਆ ਗੱਲ ਤੱਕ ਟਟੋਟੇ ਬਣਨੀ ਚਾਹੀਦੀ ਮਾਮਾ ਤੇ ਨਾ ਆਇਆ ਮਾਮਾ ਪੇਣਾ ਆ ਗਿਆ ਉਦੋਂ ਭੜ ਗਿੰਦੇ ਚਾਹਾਂ ਕੋਣ ਨੇ ਤੇ ਤਾਂ ਨਹੀਂ ਟੁੱਲਿਆਂ ਦੀ ਫਿਕਰ ਕਰਨ ਵਾਲੀ ਐ ਉਹ ਇੱਕ ਬਿਆਨ ਹੀ ਚਲੋ ਆ ਦੇ ਹੱਕ ਤੇ ਨੋ ਇਹ ਤਾਂ ਕੋਈ ਹੋਰ ਲੜਾਈ ਸਹਰਾ ਦੇਾਂਗੇ ਖੋਕੇ ਹੈ ਤਨੋ ਆਈ ਆਈ ਹੋਏ ਤੇ ਧਣੋ ਨਹੀਂ ਕੋਈ ਗੱਲ ਨਹੀਂ ਸਰਜੋਤ ਪੈਂਚ ਇੱਥੇ ਖੜੇ ਸਾਡੀ ਪਾਰਟੀ ਦੇ ਸੀਨੀਅਰ ਅਧਿਕਾਰੀ ਖੜੇ ਹੈ ਮੀਡੀਆ ਹੈਗੇ ਤੇ ਪੁਲਿਸ ਹੈਗੇ ਕੋਈ ਕਿਸੇ ਕਿਸਮ ਦੀ ਕਾਟ ਨਹੀਂ ਆਉਂਦੇ ਵਾਂਗੇ ਇਹ ਤਾਂ ਧਰਤੀ ਉਹ ਜਿੱਤੇ ਜਿਹੜੀ ਮਤਲਬ ਧੱਖਾ ਲੋਕਾਂ ਨੂੰ ਲੰਗਰ ਛਕਾਉਣ ਵਾਲੀ ਧਰਤੀ ਹੈ ਤੇ ਕੋਣ ਕੰਮ ਕਰੇਗਾ ਹੂੰ ਥੁੜੇ ਨਾਲ ਮੈਂ ਹੁਣ ਫਟਾ ਮੀਡੀਅਮ ਨੂੰ ਸੰਬੋਧਨ ਕਰਕੇ ਸਭ ਤੋਂ ਪਹਿਲਾਂ ਮੈਂ ਇਹ ਅਫਸਰ ਨਾਲ ਗੱਲ ਕਰਦਾ ਮੈਂ ਕਿਉਂ ਨਹੀਂ ਆਇਆ ਕਿਉਂ ਆਉਂਗਾ ਮੈਂ ਪਤਾ ਕਰਦਾ ਕਿ ਤੇ ਦੁਵਾਰੇ ਨਾਲ ਇੱਧਰ ਨੂੰ ਗੱਡੀਆਂ ਜਦੋਂ ਮੈਂ ਚਲਾ ਜਾਣਾ ਫੇਰ ਆ ਜਾਣਾ ਪਹਿਲਾਂ ਪਤਾ ਕਰ ਲੈਣਾ ਹੈ ਤਾਂ ਨਹੀਂ ਉੱਥੇ ਅੱਛਾ ਇੱਧਰੋਂ ਤੱਕ ਚੱਲੀਏ ਨਾ ਹੋਰ ਕੀ ਕਰੀਏ ਇਹ ਵੀ ਬੀਬੀ ਆਪਣੀਆਂ ਸਾਰੀ ਆਹਦੇ ਇੰਨੀ ਕਿੰਨੀ ਜਗ੍ਹਾ ਮੱਲੇ ਹੋਈ ਇਹਨਾਂ ਨੇ ਸਾਰੀ ਆਪਣੀ ਹੈ हां, ਮੈਨੂੰ ਪਤਾ ਹੈ। ਪੱਤਾਈਆਂ ਵਿੱਚ ਤਨ ਹੈ। ਮੈਂ ਅੱਜ ਕਿਤੇ ਉੱਰ ਜਾਣਾ ਸੀ। ਤਾਂ ਮੈਂ ਕੀ ਕਰਾਂ? ਕੋਈ ਗੱਲ ਨਹੀਂ। ਤੁਹਾਡੇ ਹੌਸਲੇ ਦੀ ਮੈਂ ਤਾਂ ਤੈਨੂੰ ਪ੍ਰਸ਼ੰਸਾ ਕਰਦਾ। ਦੂਰ ਦਾ ਨਾਂ ਲਾ ਦੇ।